ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਬੀਤੇ ਕੱਲ੍ਹ ਚੌਦਾਂ ਫਰਵਰੀ ਨੂੰ ਹੋਈ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਤੋਂ ਬਾਅਦ ਪੰਦਰਾਂ ਫਰਵਰੀ ਨੂੰ ਅੱਜ ਚੰਡੀਗੜ੍ਹ ਵਿੱਚ ਕਿਸਾਨ ਭਵਨ ਵਿਖੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੀਤੀ ਗਈ ਅਹਿਮ ਬੈਠਕ, ਲਏ ਗਏ ਕਈ ਵੱਡੇ ਫੈਸਲੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਮੀਟਿੰਗ ਤੋਂ ਬਾਅਦ ਲਏ ਗਏ ਕਈ ਵੱਡੇ ਫੈਸਲਿਆਂ ਬਾਰੇ ਪ੍ਰੈਸ ਕਾਨਫਰੰਸ ਵਿੱਚ ਜਾਣਕਾਰੀ ਦਿੰਦਿਆਂ ਐਸਕੇਐਮ ਦੇ ਆਗੂਆਂ ਨੇ ਦੱਸਿਆ ਕਿ ਪੰਜ ਮਾਰਚ ਨੂੰ ALL INDIA SANYUKT MORCHA ਵੱਲੋਂ ਦੇਸ਼ ਵਿੱਚ ਦਿੱਤੇ ਜਾਣਗੇ ਧਰਨੇ। ਇਸ ਦੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨ ਆਗੂ ਪੰਜ ਮਾਰਚ ਨੂੰ ਹਜ਼ਾਰਾਂ ਟਰਾਲੀਆਂ ਲੈ ਕੇ ਪਹੁੰਚਣਗੇ ਚੰਡੀਗੜ੍ਹ, ਬੈਠਣਗੇ ਧਰਨੇ ਤੇ। ਬੋਲੇ ਕਿੰਨਾ ਲੰਬਾ ਹੋਊਗਾ ਇਹ ਮੋਰਚਾ, ਇਹ ਤਾਂ ਸਮਾਂ ਹੀ ਦੱਸੂਗਾ। ਪ੍ਰੈਸ ਕਾਨਫਰੰਸ ਵਿੱਚ ਐਸਕੇਐਮ ਦੇ ਆਗੂਆਂ ਨੇ ਕੇਂਦਰ ਸਰਕਾਰ ਨੂੰ ਇੱਕ ਵਾਰ ਫੇਰ ਕੀਤੀ ਅਪੀਲ ਕਿ ਕੇਂਦਰ ਸਰਕਾਰ ਵਿਸ਼ੇਸ਼ ਸੈਸ਼ਨ ਸੱਦ ਕੇ ਖੇਤੀਬਾੜੀ ਖਰੜਿਆਂ ਨੂੰ ਕਰੇ ਰੱਦ। ਐਸਕੇਐਮ ਦੇ ਆਗੂਆਂ ਨੇ ਇਹ ਵੀ ਕੀਤੀ ਮੰਗ ਕਿ ਕੇਂਦਰ ਸਰਕਾਰ ਜੋ ਸਪੈਸ਼ਲ ਸੈਸ਼ਨ ਕਰੇ ਉਸ ਵਿੱਚ ਉਹ ਸਾਨੂੰ ਐਮਐਸਪੀ ਦੀ ਵੀ ਦੇਣ ਗਰੰਟੀ। ਐਸਕੇਐਮ ਦੇ ਆਗੂਆਂ ਨੇ ਪ੍ਰੈਸ ਕਾਨਫਰੰਸ ਵਿੱਚ ਮੰਗ ਕਰਦਿਆਂ ਕਿਹਾ ਕਿ ਪਰਿਵਾਰ ਜਾਇਦਾਦ ਤੇ ਜੋ ਦੋ ਦਸ਼ਮਲਵ ਪੰਜ ਫੀਸਦੀ ਟੈਕਸ ਲੱਗਦਾ ਹੈ, ਇਸ ਨੂੰ ਕੀਤਾ ਜਾਵੇ ਰੱਦ। ਪ੍ਰੈਸ ਕਾਨਫਰੰਸ ਵਿੱਚ ਐਸਕੇਐਮ ਦੇ ਆਗੂਆਂ ਨੇ ਮੰਗ ਕਰਦਿਆਂ ਕਿਹਾ ਕਿ ਕਿਸਾਨਾਂ ਦੇ ਕਰਜ਼ਿਆਂ ਨੂੰ ਜਲਦ ਤੋਂ ਜਲਦ ਕੀਤਾ ਜਾਵੇ ਮੁਆਫ। Punjab ਵਿੱਚ ਕਾਂਗਰਸ ਹਾਈਕਮਾਨ ਵੱਲੋਂ ਬਦਲੇ ਗਏ Punjab ਕਾਂਗਰਸ ਦੇ ਜਨਰਲ ਸਕੱਤਰ ਦੇਵੇਂਦਰ ਯਾਦਵ ਦੀ ਥਾਂ ਭੂਪੇਸ਼ ਬਘੇਲ ਨੂੰ ਸੌਂਪੀ ਗਈ ਜ਼ਿੰਮੇਵਾਰੀ। ਕਾਂਗਰਸ ਆਗੂ ਪ੍ਰਤਾਪ ਬਾਜਵਾ ਨੇ ਭੂਪੇਸ਼ ਬਘੇਲ ਨੂੰ ਸੋਸ਼ਲ ਮੀਡੀਆ ਤੇ ਦਿੱਤੀ ਵਧਾਈ। Punjab ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਭੂਪੇਸ਼ ਬਘੇਲ ਨੂੰ ਸੌਂਪੀ ਗਈ Punjab ਕਾਂਗਰਸ ਦੇ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਤੇ ਸੋਸ਼ਲ ਮੀਡੀਆ ਤੇ ਦਿੱਤੀ ਵਧਾਈ। Punjab ਵਿੱਚ ਦੋ ਦਿਨ ਯਾਨੀ ਪੰਦਰਾਂ ਅਤੇ ਸੋਲਾਂ ਫਰਵਰੀ ਨੂੰ ਹਲਕੀ ਬਾਰਿਸ਼ ਦੀ ਸੰਭਾਵਨਾ, ਆਮ ਨਾਲੋਂ ਦੋ ਦਸ਼ਮਲਵ ਅੱਠ ਡਿਗਰੀ ਵੱਧ ਦਰਜ ਕੀਤਾ ਜਾਵੇਗਾ ਤਾਪਮਾਨ। ਸਤਾਰਾਂ ਫਰਵਰੀ ਤੋਂ ਮੌਸਮ ਵਿੱਚ ਆਵੇਗਾ ਬਦਲਾਅ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।